ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪਾਲ ਸਿੰਘ ਬਲੇਰ, ਖਡੂਰ ਸਾਹਿਬ ਹਲਕਾ, ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚੋਣ ਨਹੀਂ ਲੜ ਰਿਹਾ। ਸੋ ਇਹ ਇੱਕ ਨਾਮਜ਼ਦਗੀ ਜਿਹੜੀ ਦਾਖਲ ਕੀਤੀ ਹੈ, ਉਹ ਇਸ ਕਰਕੇ ਕੀਤੀ ਹੈ ਕਿ ਆਰਐਸਐਸ, ਬੀਜੇਪੀ ਤੇ ਰਵਾਇਤੀ ਪਾਰਟੀਆਂ ਰਲ ਕੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਕਾਗਜ਼ਾਂ ਨਾਲ ਛੇੜਛਾੜ ਕਰ ਸਕਦੀਆਂ ਨੇ। ਸੋ ਇਸ ਕਰਕੇ ਅਸੀਂ ਉਹਨਾਂ ਤੇ ਦਬਾਅ ਬਣਾਉਣ ਵਾਸਤੇ ਕਿ ਜੇ ਤੁਸੀਂ ਚਾਹੋਗੇ ਕਿ ਮੈਦਾਨ ਖਾਲੀ ਕਰਾ ਲਈਏ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਸ ਤਰੀਕੇ ਦਾ ਨਹੀਂ ਹੋਣ ਦੇਵੇਗਾ। ਸੋ ਜਿਹੜਾ ਬਿਆਨ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਦਿੱਤਾ ਸੀ, ਉਹਦੇ ਤੇ ਅੱਜ ਵੀ ਖੜੇ ਆਂ ਤੇ ਖੜੇ ਰਵਾਂਗੇ, ਕਿਉਂਕਿ ਬੀਬੀ ਖਾਲੜਾ ਜੀ ਜਦੋਂ ਇਲੈਕਸ਼ਨ ਲੜੇ ਸਨ 19 ਦੇ ਵਿੱਚ, ਉਦੋਂ ਵੀ ਸਾਡੀ ਪਾਰਟੀ ਨੇ ਕੈਂਡੀਡੇਟ ਨਹੀਂ ਦਿੱਤਾ। ਇਹ ਕੌਮ ਦੇ ਵਡੇਰੇ ਹਿੱਤਾਂ ਵਾਸਤੇ ਹਮੇਸ਼ਾ ਹੀ ਤਤਪਰ ਰਹੀ ਹੈ, ਮੀਰੀ ਪੀਰੀ ਦੀ ਤਰਜਮਾਨੀ ਕਰਦੀ ਹੈ। ਸੋ ਸਾਡੀ ਪਾਰਟੀ ਜਿਹੜੀ ਹੈ, ਉਹ ਜਿਹੜੀ ਗੱਲ ਕੀਤੀ ਉਹ ਵਚਨਬੱਧ ਹੈ ਤੇ ਅਸੀਂ ਭਾਈ ਸਾਹਿਬ ਦੇ ਕਾਗਜ਼ ਐਕਸੈਪਟ ਹੁੰਦਿਆਂ ਸਾਰ ਹੀ ਵਿਡਰੋ ਕਰਾਂਗੇ ਤੇ ਜਿਹੜੀਆਂ ਪਾਰਟੀਆਂ ਇਹ ਛੇੜਛਾੜ ਕਰਨਾ ਚਾਹੁੰਦੀਆਂ, ਉਹ ਬਿਲਕੁਲ ਵੀ ਇਹ ਜਿਹੜਾ ਉਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪਾਲ ਸਿੰਘ ਬਲੇਰ, ਖਡੂਰ ਸਾਹਿਬ ਹਲਕਾ, ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚੋਣ ਨਹੀਂ ਲੜ ਰਿਹਾ। ਸੋ ਇਹ ਇੱਕ ਨਾਮਜ਼ਦਗੀ ਜਿਹੜੀ ਦਾਖਲ ਕੀਤੀ ਹੈ, ਉਹ ਇਸ ਕਰਕੇ ਕੀਤੀ ਹੈ ਕਿ ਆਰਐਸਐਸ, ਬੀਜੇਪੀ ਤੇ ਰਵਾਇਤੀ ਪਾਰਟੀਆਂ ਰਲ ਕੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਕਾਗਜ਼ਾਂ ਨਾਲ ਛੇੜਛਾੜ ਕਰ ਸਕਦੀਆਂ ਨੇ। ਸੋ ਇਸ ਕਰਕੇ ਅਸੀਂ ਉਹਨਾਂ ਤੇ ਦਬਾਅ ਬਣਾਉਣ ਵਾਸਤੇ ਕਿ ਜੇ ਤੁਸੀਂ ਚਾਹੋਗੇ ਕਿ ਮੈਦਾਨ ਖਾਲੀ ਕਰਾ ਲਈਏ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਸ ਤਰੀਕੇ ਦਾ ਨਹੀਂ ਹੋਣ ਦੇਵੇਗਾ। ਸੋ ਜਿਹੜਾ ਬਿਆਨ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਦਿੱਤਾ ਸੀ, ਉਹਦੇ ਤੇ ਅੱਜ ਵੀ ਖੜੇ ਆਂ ਤੇ ਖੜੇ ਰਵਾਂਗੇ, ਕਿਉਂਕਿ ਬੀਬੀ ਖਾਲੜਾ ਜੀ ਜਦੋਂ ਇਲੈਕਸ਼ਨ ਲੜੇ ਸਨ 19 ਦੇ ਵਿੱਚ, ਉਦੋਂ ਵੀ ਸਾਡੀ ਪਾਰਟੀ ਨੇ ਕੈਂਡੀਡੇਟ ਨਹੀਂ ਦਿੱਤਾ। ਇਹ ਕੌਮ ਦੇ ਵਡੇਰੇ ਹਿੱਤਾਂ ਵਾਸਤੇ ਹਮੇਸ਼ਾ ਹੀ ਤਤਪਰ ਰਹੀ ਹੈ, ਮੀਰੀ ਪੀਰੀ ਦੀ ਤਰਜਮਾਨੀ ਕਰਦੀ ਹੈ। ਸੋ ਸਾਡੀ ਪਾਰਟੀ ਜਿਹੜੀ ਹੈ, ਉਹ ਜਿਹੜੀ ਗੱਲ ਕੀਤੀ ਉਹ ਵਚਨਬੱਧ ਹੈ ਤੇ ਅਸੀਂ ਭਾਈ ਸਾਹਿਬ ਦੇ ਕਾਗਜ਼ ਐਕਸੈਪਟ ਹੁੰਦਿਆਂ ਸਾਰ ਹੀ ਵਿਡਰੋ ਕਰਾਂਗੇ ਤੇ ਜਿਹੜੀਆਂ ਪਾਰਟੀਆਂ ਇਹ ਛੇੜਛਾੜ ਕਰਨਾ ਚਾਹੁੰਦੀਆਂ, ਉਹ ਬਿਲਕੁਲ ਵੀ ਇਹ ਜਿਹੜਾ ਉਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪਾਲ ਸਿੰਘ ਬਲੇਰ, ਖਡੂਰ ਸਾਹਿਬ ਹਲਕਾ, ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਚੋਣ ਨਹੀਂ ਲੜ ਰਿਹਾ। ਸੋ ਇਹ ਇੱਕ ਨਾਮਜ਼ਦਗੀ ਜਿਹੜੀ ਦਾਖਲ ਕੀਤੀ ਹੈ, ਉਹ ਇਸ ਕਰਕੇ ਕੀਤੀ ਹੈ ਕਿ ਆਰਐਸਐਸ, ਬੀਜੇਪੀ ਤੇ ਰਵਾਇਤੀ ਪਾਰਟੀਆਂ ਰਲ ਕੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਕਾਗਜ਼ਾਂ ਨਾਲ ਛੇੜਛਾੜ ਕਰ ਸਕਦੀਆਂ ਨੇ। ਸੋ ਇਸ ਕਰਕੇ ਅਸੀਂ ਉਹਨਾਂ ਤੇ ਦਬਾਅ ਬਣਾਉਣ ਵਾਸਤੇ ਕਿ ਜੇ ਤੁਸੀਂ ਚਾਹੋਗੇ ਕਿ ਮੈਦਾਨ ਖਾਲੀ ਕਰਾ ਲਈਏ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਸ ਤਰੀਕੇ ਦਾ ਨਹੀਂ ਹੋਣ ਦੇਵੇਗਾ। ਸੋ ਜਿਹੜਾ ਬਿਆਨ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਦਿੱਤਾ ਸੀ, ਉਹਦੇ ਤੇ ਅੱਜ ਵੀ ਖੜੇ ਆਂ ਤੇ ਖੜੇ ਰਵਾਂਗੇ, ਕਿਉਂਕਿ ਬੀਬੀ ਖਾਲੜਾ ਜੀ ਜਦੋਂ ਇਲੈਕਸ਼ਨ ਲੜੇ ਸਨ 19 ਦੇ ਵਿੱਚ, ਉਦੋਂ ਵੀ ਸਾਡੀ ਪਾਰਟੀ ਨੇ ਕੈਂਡੀਡੇਟ ਨਹੀਂ ਦਿੱਤਾ। ਇਹ ਕੌਮ ਦੇ ਵਡੇਰੇ ਹਿੱਤਾਂ ਵਾਸਤੇ ਹਮੇਸ਼ਾ ਹੀ ਤਤਪਰ ਰਹੀ ਹੈ, ਮੀਰੀ ਪੀਰੀ ਦੀ ਤਰਜਮਾਨੀ ਕਰਦੀ ਹੈ। ਸੋ ਸਾਡੀ ਪਾਰਟੀ ਜਿਹੜੀ ਹੈ, ਉਹ ਜਿਹੜੀ ਗੱਲ ਕੀਤੀ ਉਹ ਵਚਨਬੱਧ ਹੈ ਤੇ ਅਸੀਂ ਭਾਈ ਸਾਹਿਬ ਦੇ ਕਾਗਜ਼ ਐਕਸੈਪਟ ਹੁੰਦਿਆਂ ਸਾਰ ਹੀ ਵਿਡਰੋ ਕਰਾਂਗੇ ਤੇ ਜਿਹੜੀਆਂ ਪਾਰਟੀਆਂ ਇਹ ਛੇੜਛਾੜ ਕਰਨਾ ਚਾਹੁੰਦੀਆਂ, ਉਹ ਬਿਲਕੁਲ ਵੀ ਇਹ ਜਿਹੜਾ ਉਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।